ਨਾਮ ਹੋ ਜੀ?
ਰਸ਼ਦੀਪ ਕੌਰ ਜੀ।
ਇਹ ਜਿਹੜੀ ਤੁਹਾਡੀ ਕੁੱਟਮਾਰ ਹੋਈ ਹੈ, ਕੀ ਕਾਰਨ ਹੋਇਆ, ਘਟਨਾ ਹੋਈ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਸਾਰੀ ਗੱਲ ਦੱਸੋ।
ਜਨਾਲ ਪਿੰਡ ਦੇ ਰਹਿਣ ਵਾਲੇ ਹਾਂ ਜੀ ਅਸੀਂ। ਅਸੀਂ ਸ਼ਾਮ ਨੂੰ ਰੋ ਤਕਰੀਬਨ ਸਾਢੇ ਕੁ ਨੌ ਵਜੇ ਰੋਟੀ ਬਣਾ ਰਹੇ ਸੀ ਅਤੇ ਮੰਮੀ ਡੈਡੀ ਰੋਟੀ ਖਾ ਰਹੇ ਸੀ ਅਤੇ ਸਾਨੂੰ ਕੁਛ ਵੀ ਨਹੀਂ ਪਤਾ ਸੀ ਲੜਾਈ ਝਗੜੇ ਬਾਰੇ। ਅਤੇ ਉਹ ਉਹ ਜਿਹੜੇ ਸਾਡੇ ਨਾਲ ਲੜ ਰਹੇ ਸੀ ਅਤੇ ਉਹ ਜਿਹੜੇ ਜਦੋਂ ਬਾਹਰੋਂ ਆਏ ਤਾਂ ਉਹ ਉਹ ਕੰਧਾਂ ਉੱਪਰ ਦੀ ਟੱਪੇ ਅਤੇ ਉਹਨਾਂ ਨੇ ਸਾਡੇ ਗੇਟ ਦੀ ਭੰਨ ਤੋੜ ਕੀਤੀ ਅਤੇ ਜਦੋਂ ਉਹਨਾਂ ਨੇ ਸਾਡੇ ਨਾਲ ਬਹੁਤ ਹੀ ਗਲਤ ਸਲੂਕ ਕੀਤੇ ਅਤੇ ਉਹਨਾਂ ਨੇ ਸਾ ਜਦੋਂ ਸਾਡੇ ਨਾਲ ਗਲਤ ਸਲੂਕ ਕੀਤੇ ਉਹਨਾਂ ਨੇ ਤਾਂ ਸਾਡੇ ਮੰਮੀ ਡੈਡੀ ਸਾਨੂੰ ਛੁਡਾ ਰਹੇ ਸੀ ਅਤੇ ਮੇਰੇ ਚਾਚਾ ਚਾਚੀ ਸਾਨੂੰ ਛੁਡਾ ਰਹੇ ਸੀ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਉਹਨਾਂ ਦੀ ਅਤੇ ਬਹੁਤ ਹੀ ਝਗੜਾ ਹੋਇਆ ਉੱਥੇ ਅਤੇ ਉਹਨਾਂ ਲਵੇ ਕਿਰਪਾਨਾਂ ਸੀ ਅਤੇ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ।
ਕਿੰਨੇ ਬੰਦੇ ਸੀਗੇ?
ਕਾਫੀ ਬੰਦੇ ਸੀਗੇ ਉਹ ਤਾਂ।
ਕਿੱਥੇ ਦੇ ਰਹਿਣ ਵਾਲੇ ਨੇ ਉਹ ਬੰਦੇ?
ਜਨਾਲ ਦੇ ਹੀ ਰਹਿਣ ਵਾਲੇ ਨੇ ਜੀ, ਕੁਛ ਬਾਹਰੋਂ ਵੀ ਸੀ ਉਹਨਾਂ ਨਾਲ।
ਤੁਹਾਡੇ ਪਿੰਡ ਦੇ? ਹੂੰ। ਤੇ ਜਦੋਂ ਉਹ ਆਏ ਨੇਗੇ, ਉਹਨਾਂ ਦੇ ਕੋਲ ਕੀ ਕੀ ਹਥਿਆਰ, ਕੀ ਕੀ ਕੁਛ ਸੀਗਾ ਉਹਨਾਂ ਕੋਲ?
ਕਿਰਪਾਨਾਂ ਵਗੈਰਾ ਸੀ, ਹੋਰ ਵੀ ਬਹੁਤ ਹਥਿਆਰ ਸੀ ਜੀ ਉਹਨਾਂ ਕੋਲ।
ਕੋਈ ਤੁਹਾਡੀ ਕੋਈ ਰੰਜਿਸ਼ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆਈ ਜਾਂ ਵੈਸੇ ਹੀ ਹਮਲਾ ਕੀਤਾ?
ਵੈਸੇ ਹੀ ਹਮਲਾ ਕੀਤਾ ਉਹਨਾਂ ਨੇ ਜੀ ਸਾਡੇ 'ਤੇ।
ਹੁਣ ਕੋਈ ਸੁਣਵਾਈ ਹੋ ਰਹੀ ਹੈ ਤੁਹਾਡੀ?
ਨਹੀਂ ਜੀ, ਹਾਲੇ ਪੁਲਿਸ ਕੋਈ ਨਹੀਂ ਇੱਥੇ ਆਇਆ ਹੈਗਾ। ਸਾਨੂੰ ਸ਼ਾ ਪਰਸੋਂ ਸ਼ਾਮ ਦੇ ਹੋਸਪਿਟਲ ਆਏ ਹੋਏ ਹਾਂ, ਕੋਈ ਨਹੀਂ ਇੱਥੇ ਪੁਲਿਸ ਵਾਲਾ ਪਹੁੰਚਿਆ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਇਹ ਮੰਗ ਕਰਦੇ ਹਾਂ ਕਿ ਸਾਡਾ ਇੱਕ ਕੋਈ ਇੱਕ ਬੰਦਾ ਤਾਂ ਬਿਆਨ ਲੈ ਜੇ, ਸਾਡਾ ਕੋਈ ਬੰਦਾ ਨਹੀਂ ਇੱਥੇ ਆ ਰਿਹਾ ਹੈਗਾ। ਪੁਲਿਸ ਵਾਲਾ ਇੱਕ ਬੰਦਾ ਵੀ ਇੱਥੇ ਆ ਕੇ ਸਾਡਾ ਕੋਈ ਬਿਆਨ ਨਹੀਂ ਲੈ ਰਹੇ ਹੈਗੇ।
ਕਾਰਨ ਕੀ ਹੈ? ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਉਹ ਬੰਦੇ ਦੀ ਪਾਵਰ ਹੈ ਕੋਈ, ਕੀ- ਕਿਸ ਤਰ੍ਹਾਂ?
ਨਹੀਂ ਜੀ, ਉਹਨਾਂ ਨੇ ਬਸ ਆ ਕੇ ਸਾਡੇ 'ਤੇ ਹਮਲਾ ਹੀ ਕੀਤਾ ਗਾ।
ਹੂੰ। ਕੋਈ ਸਪੋਰਟ ਹੈ ਉਹਨਾਂ ਨੂੰ ਕਿਸੇ ਬੰਦੇ ਦੀ?
ਹਾਂਜੀ।
ਕੌਣ ਬੰਦੇ ਨੇ ਉਹ ਜਿਨ੍ਹਾਂ ਦੀ ਸਪੋਰਟ ਹੈ, ਕੁਛ ਪਤਾ ਤੁਹਾਨੂੰ?
ਨਹੀਂ, ਉਹਨਾਂ ਦੇ ਆਪਦੇ ਰਿਸ਼ਤੇਦਾਰ ਨੇ ਜੀ ਕੁਝ, ਕੁਝ ਆਪ ਹੀ ਨੇ ਉਹ ਪਰਿਵਾਰ ਦੇ ਜੀ।
ਹੂੰ। ਕਿੰਨੇ ਮੈਂਬਰ ਹੋ ਰਾਜੀ ਤੁਸੀਂ ਜਿਹੜੇ ਫੱਟੜ ਹੋ ਗਏ ਇਸ ਟਾਈਮ ਹਸਪਤਾਲ ਦੇ ਵਿੱਚ?
ਸੱਤ ਆ ਜੀ ਇੱਥੇ ਤਾਂ, ਬਾਕੀ ਕੁਛ ਘਰੇ ਨੇ ਜੀ।
ਇੱਕੋ ਪਰਿਵਾਰ ਦੇ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਕਾਰਵਾਈ ਦੀ ਉਹਨਾਂ ਖਿਲਾਫ?
ਹੁਣ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜ਼ੁਲਮ ਕੀਤਾ ਜਾਵੇ ਅਤੇ ਉਹਨਾਂ ਨੂੰ ਜੇਲ੍ਹ ਹੋਵੇ ਜੀ।
ਕੀ ਨਾਮ ਹੈ ਜੀ?
ਹਰਪਾਲ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਨਾਲ ਦੇ ਰਹਿਣ ਵਾਲੇ ਹਾਂ।
ਤੇ ਕੀ ਕਾਰਨ ਹੋਇਆ ਜੀ ਇਹ?
ਕਾਰਨ ਤਾਂ ਜੀ ਹੋਰ ਆ ਜੀ, ਉਹ ਤੁਹਾਨੂੰ ਅਸੀਂ ਤਾਂ ਅੰਦਰ ਨੌ ਸਾਢੇ ਨੌ ਵਜੇ ਉਹਦਾ ਖਾਣਾ ਖੂਣਾ ਖਾ ਰਹੇ ਤੇ ਲਾਈਟ ਲੱਗੀ ਰਹਿੰਦੀਆਂ ਸਾਡਾ ਤਾਂ ਚਾਰ ਚਾਰ ਬੰਦੇ, ਦੋ ਬੰਦੇ ਉੱਪਰ ਟੱਪ ਗਏ ਜੀ ਕੰਧਾਂ ਤੋਂ। ਬਾਕੀ ਜਦੋਂ ਬਾਹਰ ਖੋਲ੍ਹਦਾ ਸਾਡਾ ਜੀ, ਬਾਹਰ ਲੱਗਿਆ ਹੋਇਆ ਸੀ ਕੁੰਡਾ, ਬਾਹਰ ਖੋਲ੍ਹ ਕੇ ਦਸ ਬਾਰਾਂ ਜਣੇ ਅੰਦਰ ਡਿੱਗ ਪਏ ਸਾਡੇ ਤਾਂ। ਮੇਰੀ ਬੇਟੀ ਉਹ ਕਰਨ ਲੱਗੇ ਜੀ, ਮੇਰੇ ਘਰ ਵਾਲੀ ਹੈ ਜੀ, ਉਹਤੇ ਉਹ ਕਰਨ ਲੱਗੇ ਜੀ। ਬਾਕੀ ਸਾਨੂੰ ਬਾਹਰ ਉਹ ਰਾਫਲ ਦਿਖਾ ਰੌਂਪ ਦਿਖਾ ਕੇ ਰਵਾਰ ਜੀ, ਬਾਕੀ ਕਿਰਪਾਨਾਂ ਨੰਗੇ ਲੈ ਕੇ ਆ ਗਏ ਜੀ ਸਾਡੇ ਨੂੰ ਡਰਾ ਡਰਾ ਕੇ ਸਾਡੇ ਪਰਿਵਾਰ ਦਾ ਸਾਰਾ ਦਾ ਬੁਰਾ ਹਾਲ ਕਰਤਾ ਜੀ।
ਇਹ ਤੁਹਾਡੇ ਤੇ ਜਿਹੜਾ ਹਮਲਾ ਕਰਿਆ ਹੈ, ਕੋਈ ਤੁਹਾਡੇ ਨਾਲ ਪੁਰਾਣੀ ਰੰਜਿਸ਼ ਸੀ ਜਾਂ ਕੋਈ ਲੜਾਈ ਝਗੜਾ ਕੋਈ?
ਹਾਂ ਜੀ। ਪੁਰਾਣੀ ਰੰਜਿਸ਼ ਦਾ ਕੋਈ ਪਤਾ ਹੀ ਨਹੀਂ ਹੈਗਾ ਜਦ ਉਹ ਜੀ, ਇਹਦਾ ਸਾਨੂੰ ਸਾਨੂੰ ਉਹਦੀ ਪਤਾ ਲੱਗਿਆ ਜੀ ਬਹੁਤ ਇੱਕ ਤਰੀਕ ਬਾਅਦ ਨੇ ਜਿਹਦੇ ਆ ਕੇ ਸਾਨੂੰ ਡਿੱਗ ਪਿਆ ਕੇ।
ਤੁਸੀਂ ਕੰਪਲੇਂਟ ਕਰਾਈ ਹੈ ਫਿਰ ਥਾਣੇ ਦੇ ਵਿੱਚ?
ਕਰਾਈ ਹੋਈ ਤਾਂ ਹੈਗੀ ਤੀ ਜੀ, ਆਏ ਨਹੀਂ ਹਾਲੇ ਤੱਕ ਪਹੁੰਚਿਆ ਨਹੀਂ ਕੋਈ ਜੀ।
ਕੋਈ ਕਾਰਵਾਈ ਨਹੀਂ ਹੋਈ?
ਨਾ ਕੋਈ ਵਾਰ ਕਾਰਵਾਈ ਨਹੀਂ ਹੋਈ ਜੀ।
ਕਿੰਨੇ ਮੈਂਬਰ ਹੋ ਤੁਸੀਂ? ਇੱਕੇ ਪਰਿਵਾਰ ਦੇ ਮੈਂਬਰ ਹੋ ਸਾਰੇ?
ਹਾਂ, ਇੱਕ ਪਰਿਵਾਰ ਦੇ ਜੀ।
ਕਿੰਨੇ ਮੈਂਬਰ ਹੋ?
ਮੇਰੇ ਦੋ ਤਾਂ ਬੇਟੇ ਨੇ ਜੀ, ਆਹ ਇੱਕ ਮੇਰੀ ਬੇਟੀ ਆ, ਉਹ ਮੇਰੀ ਭਤੀਜੀ ਆ, ਆਹ ਮੇਰੇ ਘਰ ਵਾਲੀ ਆ, ਉਹ ਮੇਰੇ ਭਾਈ ਆ ਜੀ, ਚਾਚੇ ਦਾ ਮੁੰਡਾ।
ਸਾਰਿਆਂ ਦੇ ਸੱਟਾਂ ਮਾਰੀਆਂ?
ਹਾਂ, ਸਾਰੇ ਸੱਟਾਂ ਮਾਰ ਗਏ ਜੀ।
ਉਹ ਕਿੱਥੇ ਦਾਖਲ ਹੋ ਸੀ?
ਨਹੀਂ, ਇਹ ਸੁਨਾਮ ਦਾ ਦਾਖਲਾ ਜੀ।
ਕਿੱਥੇ ਦਾਖਲ? ਕੀ ਨਾਮ ਹੈ ਵੀਰ ਜੀ?
ਕੁਲਵਿੰਦਰ ਸਿੰਘ ਜੀ।
ਇਹ ਜਿਹੜਾ ਤੁਹਾਡੇ ਤੇ ਇੱਕ ਸੱਟਾਂ ਫੇਟਾਂ ਲੱਗੀਆਂ ਨੇ, ਕੀ ਇਸ ਤਰ੍ਹਾਂ ਲੱਗੀਆਂ ਨੇ, ਕੀ ਕਾਰਨ ਹੈ?
ਅਸੀਂ ਸਾਰੇ ਜਣੇ ਬੈਠੇ ਸੀ ਅਤੇ ਕੀ ਨਾਮ ਆ, ਤਿੰਨ ਦੋ ਤਿੰਨ ਜਣੇ ਕੰਧ ਟੱਪ ਕੇ ਆਏ ਅਤੇ ਮੇਰੇ ਮੇਰੇ ਡੈਡੀ 'ਤੇ ਹਮਲਾ ਕੀਤਾ, ਮੇਰੇ 'ਤੇ ਪਿਸਤੌਲ ਰੱਖਿਆ ਉਹਨਾਂ ਨੇ ਆਹ ਚੀਜ਼ 'ਤੇ ਅਤੇ ਮੇਰੀ ਮੰਮੀ ਸੱਟਾਂ ਮਾਰਨ ਲੱਗ ਗਏ। ਮੇਰੀ ਮੰਮੀ ਦੇ ਕਿਰਪਾਨ ਮਾਰੀ ਸਿਰ 'ਚ ਅਤੇ ਮੇਰੇ ਭਾਈ ਦੇ, ਚਾਚੇ ਉਹ ਸਾਰੇ ਇਕੱਠੇ ਬੈਠੇ ਸੀ, ਦੀਦੀ ਹੋਰਾਂ ਦੇ ਬੈਠੇ ਬੈਠੇ ਸੀ, ਉਹਨਾਂ ਦੇ ਅੱਖ 'ਤੇ ਮਾਰੀ ਅਤੇ ਮੇਰੇ ਡੈਡੀ ਦੇ ਵੀ ਜ਼ਿਆਦਾ ਸੱਟਾਂ ਨੇ ਉਹਨਾਂ ਦੇ। ਅਤੇ ਜਦੋਂ ਅਸੀਂ ਇਕੱਠੇ ਬੈਠੇ ਸੀ, ਅਸੀਂ ਪਿਆਰ ਨਾਲ ਰੋਟੀ ਖਾ ਰਹੇ ਸੀ ਅਤੇ ਉਹਨਾਂ ਦੇ ਪਿਸਤੌਲ ਤੀ, ਦੋ ਤਿੰਨ ਜਣੇ ਕਿਰਪਾਨਾਂ ਸੀ, ਨੰਗੀਆਂ ਕਿਰਪਾਨਾਂ ਸੀ। ਬੈਠੇ ਸੀ ਅਸੀਂ ਆਪਦੇ ਮਤੇ ਨਾਲ, ਸਾਨੂੰ ਨਹੀਂ ਪਤਾ ਵੀ ਇੱਦਾਂ ਹੋਊਗਾ। ਅਤੇ ਮੇਰੇ ਪ- ਪਿਸਤੌਲ ਰੱਖਿਆ, ਮੈਨੂੰ ਕਹਿੰਦੇ ਤੈਨੂੰ ਜਾਨੋਂ ਮਾਰਾਂਗੇ। ਸਾਨੂੰ ਪਤਾ ਵੀ ਨਹੀਂ ਸੀ ਵੀ ਇੱਦਾਂ ਹੋ ਜਾਊਗਾ। ਮੇਰੇ ਡੈਡੀ ਦੇ ਕਿਰਪਾਨਾਂ ਮਾਰੀਆਂ ਹੋਈਆਂ ਆਹ ਚੀਜ਼ਾਂ 'ਚ।
ਕਿੰਨੇ ਬੰਦੇ ਸੀ ਉਹ?
ਉਹ ਘੱਟੋ ਘੱਟ ਦਸ ਬੰਦੇ ਸੀ ਜਿਹੜੇ ਨਿਗਾਹ 'ਚ ਨੇ, ਬਾਕੀ ਜਿਹੜੇ ਉਹਨਾਂ ਦੇ ਸਾਰਾ ਕੁਛ ਸੀ ਜੀ।
ਹਥਿਆਰ ਹਥਿਊਰ ਸਾਰਾ ਕੁਛ ਕੀ ਸੀ ਸਮਾਨ?
ਉਹਨਾਂ ਦੇ ਦੇਸੀ ਕੱਟਾ ਸੀ, ਕਿਰਪਾਨਾਂ ਨੰਗੀਆਂ ਸੀ ਸਾਰਿਆਂ ਦੇ, ਬਾ- ਇਹ ਰਾੜਾਂ ਸੀ। ਮੇਰੇ ਆਹ ਆਹ ਚੀਜ਼ ਮਾਗਰ ਚੜਦਾ ਰਾੜ ਮਾਰੀ ਹੋਈ ਆ, ਆਹ ਚਾਰੇ ਕਿਰਪਾਨ ਮਾਰੀ ਹੋਈ ਆ। ਮੇਰੇ ਵਿੱਚ ਪੰਦਰਾਂ ਟਾਂਕੇ ਲੱਗੇ ਹੋਏ ਨੇ ਘੱਟੋ ਘੱਟ।
ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ?
ਸਾਡੇ ਸੱਤ ਜਣੇ ਸੱਟਾਂ ਵੱਜੀਆਂ ਨੇ ਅਤੇ ਬਾਕੀ ਮੇਰੀ ਭੈਣ ਦੇ ਗੁੰਮ ਸੱਟਾਂ ਨੇ, ਮੇਰੀ ਮਾਸੀ ਦੇ ਗੁੰਮ ਸੱਟਾਂ ਨੇ, ਆਹ ਉਂਗਲ ਟੁੱਟੀ ਹੋਈ ਉਹਨਾਂ ਦੀ।
ਕਾਰਨ ਕੀ ਹੋਇਆ? ਕੋਈ ਤੁਹਾਡੇ ਨਾਲ ਰੰਜਿਸ਼ ਆ ਪੁਰਾਣੀ ਜਾਂ ਕੋਈ?
ਨਹੀਂ, ਕੁਝ ਵੀ ਨਹੀਂ, ਉਹ ਤਾਂ ਪਹਿਲੀ ਪਤਾ ਹੀ ਨਹੀਂ ਲੱਗਿਆ ਹੁੰਦਾ, ਇਹ ਤਾਂ ਬੈਠੇ ਸੀ ਕੁਦਰਤੀ, ਉਹਨਾਂ ਲੜਾਈ ਦੀ ਨਹੀਂ ਪਤਾ।
ਹਮਲਾ ਕਰਿਆ?
ਹਾਂਜੀ, ਹਮਲਾ ਕੀਤਾ ਬਹੁਤ ਭੈੜਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਜਨਾਲ ਰਹਿੰਦੇ ਰਵਿਦਾਸ ਮੰਦਰ ਸਾਹਮਣੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿਣਾ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਪਰਚਾ ਹੋਵੇ, ਉਹਨਾਂ ਦੀ ਜਿੰਨੀ ਜਿੰਨੀ ਕਾਰਵਾਈ ਬਣਦੀ ਆ।
ਮੈਟਰ ਤਾਂ ਇਹ ਜੀ, ਪਰਸੋਂ ਰਾਤ ਨੂੰ ਮੈਨੂੰ ਫੋਨ ਆਇਆ ਸਵਾ ਕੁ ਨੌ ਵਜੇ ਵੀ ਰਮਦਾਸੀਆਂ ਵਿਹੜੇ ਬਹੁਤ ਵੱਡੀ ਲੜਾਈ ਹੋ ਗਈ, ਵੀ ਸਰਪੰਚ ਸਾਹਿਬ ਤੁਸੀਂ ਉੱਥੇ ਪਹੁੰਚੋ। ਮੈਂ ਜਦੋਂ ਗਿਆ ਜੀ ਉੱਥੇ, ਇਹ ਤਕਰੀਬਨ ਅੱਠ ਨੌ ਬੰਦੇ ਡਾਕਟਰ ਸਾਹਿਬ ਪੱਟੀਆਂ ਕਰ ਰਹੇ ਸੀ ਇਹਨਾਂ ਦੇ ਜੀ। ਤਕਰੀਬਨ ਬਹੁਤ ਵੱਡੇ ਵੱਡੇ ਇਹਨਾਂ ਦੇ ਸਾਰਿਆਂ ਦੇ ਜ਼ਖਮ ਸੀ। ਇਹ ਕੁੜੀ ਇੱਕ ਬੇਹੋਸ਼ ਸੀ ਜੀ ਅਤੇ ਇਸ ਨੂੰ ਜਦੋਂ ਦੇਖਿਆ ਕੋਈ ਬੋਲ ਨਹੀਂ ਰਹੀ ਸੀ ਜੀ। ਦੂਜੀ ਕੁੜੀ ਦੇ ਅੱਖ 'ਤੇ ਸੱਟ ਤੀ ਜੀ। ਸਾਰਿਆਂ ਦੇ ਤਕਰੀਬਨ ਸਾਰਿਆਂ ਦੇ ਸੱਟਾਂ ਦੀਆਂ ਜੀ। ਸੱਟਾਂ ਵੀ ਤਕਰੀਬਨ ਬਹੁਤ ਬੁਰੀ ਤਰ੍ਹਾਂ ਮਾਰੀਆਂ ਹੋਈਆਂ ਤੀਆਂ ਜੀ। ਮੈਂ ਪੁੱਛਿਆ ਵੀ ਕਾਰਨ ਕੀ ਹੈ? ਕਹਿੰਦੇ ਕਾਰਨ ਦਾ ਸਾਨੂੰ ਨਹੀਂ ਪਤਾ ਜੀ, ਇੱਕੋ ਲਖਤ ਆਏ, ਬਾਹਰ ਉੱਪਰ ਦੀ ਦੋ ਬੰਦਿਆਂ ਨੇ ਖੋਲ੍ਹਿਆ, ਆ ਕੇ ਦਸ ਗਿਆਰਾਂ ਬੰਦੇ ਅੰਦਰ ਆ ਕੇ ਵੜ ਕੇ ਹਥਿਆਰਾਂ ਸਮੇਤ ਵੀ ਕਿਰਪਾਨਾਂ ਨਾਲ ਸਾਡੇ 'ਤੇ ਹਮਲਾ ਕਰਤਾ ਜੀ। ਚਲੋ ਉਦੋਂ ਜਲਦਬਾਜ਼ੀ ਤੀ ਜੀ, ਜਲਦਬਾਜ਼ੀ 'ਚ ਮੈਂ ਇਹਨਾਂ ਨੂੰ ਗੱਡੀ ਦਾ ਪ੍ਰਬੰਧ ਕਰਕੇ ਦਿੱਤਾ ਜੀ, ਦੋ ਗੱਡੀਆਂ ਦਾ, ਬੰਦੇ ਕਾਫੀ ਤੇ ਜੀ। ਦੋ ਗੱਡੀਆਂ ਦਾ ਪ੍ਰਬੰਧ ਕਰਕੇ ਜੀ ਇਹਨਾਂ ਨੂੰ ਸੋਵਲੇ ਆਪਣਾ ਸਿਵਲ ਹਸਪੀਟਲ ਸੁਨਾਮ ਪਹੁੰਚਦੇ ਕਰਿਆ ਜੀ।
ਕਿੰਨੇ ਬੰਦੇ ਸੀਗੇ ਹਮਲਾ ਕਰਨ ਵਾਲੇ ਬੰਦੇ?
ਹਮਲਾ ਕਰਨ ਵਾਲੇ ਤਾਂ ਇਹਨਾਂ ਨੂੰ ਪਤਾ ਜੀ, ਮੈਂ ਤਾਂ ਜਦੋਂ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਤੇ ਮੌਕੇ 'ਤੇ ਉਦੋਂ ਗਏ ਜੀ।
ਲੜਾਈ ਦੀ ਕੋਈ ਵਜ੍ਹਾ ਤੁਹਾਨੂੰ ਪਤਾ ਲੱਗੀ ਹੋਵੇ?
ਲੜਾਈ ਦੀ ਤਕਰੀਬਨ ਕੋਈ ਵਜ੍ਹਾ ਨਹੀਂ ਜੀ, ਇਹ ਤਾਂ ਪਿੰਡਾਂ 'ਚ ਹੁਣ ਕੋਈ ਚੱਲਦੀ ਨਹੀਂ ਜੀ, ਹੁਣ ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਕੋਈ ਇਹਨਾਂ ਦਾ ਆਪਦਾ ਕੋਈ ਨਿੱਜੀ ਰੰਜਿਸ਼ ਹੋਵੇ। ਆਪਸ ਵਿੱਚ ਇਹਨਾਂ ਦੇ ਬ- ਤਕਰੀਬਨ ਬਾਹਰ ਇੱਕ ਦੂਜੇ ਦੇ ਮੂਹਰੇ ਨੇ ਜੀ, ਹੋਰ ਕੋਈ ਇਹੋ ਜਿਹੀ ਗੱਲ ਨਹੀਂ।
ਤੇ ਕੀ ਖੂਨੀ ਲੜਾਈ ਹੋਈ ਹੈ ਜੀ?
ਹਾਂਜੀ।
ਖੂਨੀ ਲੜਾਈ ਹੈ ਇਹ?
ਹਾਂਜੀ।
ਕਿੰਨੇ ਕੁ ਜ- ਲੋਕ ਜ਼ਖਮੀ ਹੋਏ ਨੇ?
ਇਹ ਤਕਰੀਬਨ ਅੱਠ ਨੌ ਨੌ ਬੰਦੇ ਜ਼ਖਮੀ ਨੇ ਜੀ ਇਹਦੇ 'ਚ। ਹਲੇ ਕੁਝ ਦੋ ਤਿੰਨ ਬੰਦੇ ਤਾਂ ਘਰੇ ਆਏ ਵੀ ਨਹੀਂ, ਕਿਹੜੇ ਉਰੇ ਐਡਮਿਟ ਨਹੀਂ ਹੋਏ, ਸੱਤ ਬੰਦੇ ਐਡਮਿਟ ਹੋਏ ਨੇ।
ਇਹਨਾਂ ਨੇ ਕੰਪਲੀਟ ਵੀ ਕਰਾਈ ਹੈ ਜੀ?
ਹਾਂਜੀ, ਇਹ ਉੱਥੇ ਥਾਣੇ ਐਸਐਚਓ ਸਾਹਿਬ ਨਾਲ ਮੇਰੀ ਵੀ ਗੱਲ ਹੋਈ ਸੀ ਜੀ ਹੁਣ। ਮਾਂ ਜੀ ਸਰ ਐਂ ਕਰਕੇ ਵੀ ਕੱਲ੍ਹ ਦੇ ਬੰਦੇ ਪੇਸ਼ੈਂਟ ਪਰਸੋਂ ਦੇ ਉਰੇ ਪਏ ਨੇ ਜੀ, ਵੀ ਉਹਨਾਂ ਦਾ ਕੋਈ ਵੀ ਬੰਦਾ ਵੀ ਹਾਲੇ ਤੱਕ ਬਿਆਨ ਲੈਣ ਨਹੀਂ ਆਇਆ। ਉਹ ਕਹਿੰਦੇ ਜੀ ਇਹ ਸਾਡੀ ਸੀਐਮ ਡਿਊਟੀ ਲੱਗੀ ਹੋਈ ਸੀ, ਅਸੀਂ ਹੁਣ ਭੇਜਦੇ ਹਾਂ, ਵੀ ਲਾਜ਼ਮੀ ਭੇਜਾਂਗੇ, ਬਿਆਨ ਲਾਜ਼ਮੀ ਕਰਾਵਾਂਗੇ, ਬਾਕੀ ਤੁਹਾਡੇ ਸਾਹਮਣੇ ਜੀ।
ਸਰਪੰਚ ਸਾਹਿਬ, ਪਿੰਡ ਦੇ ਨੁਮਾਇੰਦੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਇਲਾਕੇ 'ਚ ਫੈਲਦੀਆਂ ਨੇ?
ਇਹ ਤਾਂ ਬਹੁਤ ਅਸਲੀ ਨਾ ਜੀ, ਉਹਦੇ 'ਚ ਜਿਹੜੇ ਬੰਦਿਆਂ ਨੇ ਇਹ ਕੰਮ ਕਰਿਆ ਉਹਨਾਂ 'ਚ ਦੋ ਤਿੰਨ ਮੁੰਡੇ ਪਹਿਲਾਂ ਵੀ ਗੁੰਡਾਗਰਦੀ ਕਰ ਗਏ, ਪੁਲਿਸ ਨੇ ਉਹਨਾਂ ਨੂੰ ਨੱਥ ਨਹੀਂ ਪਾਈ। ਜੇ ਉਹਨਾਂ ਨੂੰ ਪਰ- ਪਰਚਾ ਦੇ ਕੇ ਉਹਨਾਂ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਹੁੰਦਾ, ਸ਼ਾਇਦ ਇਹ ਦਿਨ ਨਾ ਦੇਖਣੇ ਪੈਂਦੇ। ਪਰਚਾ ਉਹਨਾਂ ਤੇ ਪਹਿਲਾਂ ਵੀ ਹੋਏ ਹੋਇਆ ਹੈ, ਉਹਦੇ 'ਚ ਜੁਰਮ 'ਚ ਵਾਧਾ ਹੋਣਾ ਸੀ, ਉਹ ਹਲੇ ਪੁਲਿਸ ਨੇ ਰੋਕ ਰੱਖਿਆ ਤਿੰਨ ਚਾਰ ਮਹੀਨਿਆਂ ਤੋਂ। ਉਹ ਬੰਦੇ ਨੇ ਨਸ਼ੇੜੀ ਜੀ, ਚਿੱਟਾ ਚੁੱਟਾ ਪੀਂਦੇ ਨੇ, ਕੈਪਸੂਲ ਖਾਂਦੇ ਨੇ। ਇਹ ਸਾਡੇ ਪਿੰਡ 'ਚ ਤਕਰੀਬਨ ਵੀਹ ਪੱਚੀ ਬੰਦਿਆਂ ਦੀ ਜੁੰਡਲੀ ਜੀ ਹੈ ਜਿਹੜੀ ਨੇ ਸਾਰਾ ਪਿੰਡ ਤਪਾ ਰੱਖਿਆ।
ਇਹ ਜਿਹੜੀਆਂ ਸੱਟਾਂ ਵੱਜੀਆਂ ਨੇ, ਇਹਨਾਂ ਦੇ ਵਿੱਚ ਕੁੜੀਆਂ ਵੀ ਜਿਹੜੀਆਂ ਹੈਗੀਆਂ ਸ਼ਾਮਲ ਨੇ?
ਹਾਂਜੀ, ਕੁੜੀਆਂ ਤਾਂ ਕੁੜੀਆਂ ਨਾਲ ਇਹਨਾਂ ਨੇ ਬਹੁਤ ਦੁਰਵਿਹਾਰ ਕਰਿਆ ਹੋਇਆ ਸੀ ਜੀ। ਜਦੋਂ ਮੈਂ ਦੇਖਿਆ ਕੁੜੀ ਦੇ, ਇੱਕ ਕੁੜੀ ਦੇ ਤਾਂ ਦੰਦੀਆਂ ਵੀ ਵੱਢੀਆਂ ਹੋਈਆਂ ਜੀ। ਜਦੋਂ ਮੈਂ ਦੇਖਿਆ ਉਹਦੇ ਟ- ਨਿਸ਼ਾਨ ਵਿਚਾਰੀ ਦੇ, ਮੈਂ ਫਿਰ ਉੱਥੇ ਚਲੋ ਲੇਡੀਜ਼ ਦੀ ਮੈਂ ਬਸ ਕਿ ਸੋਚਿਆ ਵੀ ਮੈਂ ਦੇਖੇ, ਜਦੋਂ ਦੇਖਿਆ ਵਿਚਾਰੀ ਉਹਨਾਂ ਨੇ ਰੋ ਰੋ ਕੇ ਮੈਨੂੰ ਦਿਖਾਇਆ ਵੀ ਬਾਈ ਮੇਰੇ ਉਹ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਜੀ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਇੱਕ ਹਮਲਾ ਹੋਣ ਦੀ ਘਟਨਾ ਸਾਹਮਣੇ ਆਈ ਸੀ ਜਨਾਲ ਪਿੰਡ 'ਚ, ਕੀ ਮੈਟਰ ਹੈ ਜੀ, ਕੀ ਕਾਰਵਾਈ ਹੋਈ ਹੈ?
ਹਾਂਜੀ, ਪਿਛਲੇ ਦਿਨੀ ਇੱਕ ਜਨਾਲ ਪਿੰਡ ਦੇ ਲ- ਪਿੰਡ ਵਿੱਚ ਲੜਾਈ ਝਗੜਾ ਹੋਣ ਕਾਰਨ ਸੁਨਾਮ ਹਸਪੀਟਲ ਵਿੱਚ ਦਾਖਲ ਹੋਏ ਸੀ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਰੈਲੀਵੈਂਟ ਸੈਕਸ਼ਨ ਦੇ ਵਿੱਚ ਛੇ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਆ ਅਤੇ ਜੋ ਮੁਕੱਦਮੇ ਦੀ ਤਫਤੀਸ਼ ਜਾਰੀ ਆ। ਜੋ ਮੁਕੱਦਮੇ ਦੇ ਵਿੱਚ ਅੱਗੇ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ, ਉਸ ਅਕੋਰਡਿੰਗ ਅਸੀਂ ਐਕਸ਼ਨ ਲਵਾਂਗੇ।